IPC ਦੀ ਧਾਰਾ ਤਿੰਨ ਸੌ ਛੇ ਮਾਮਲੇ 'ਚ ਵਿਅਕਤੀ ਬਰੀ, ਵਕੀਲ ਸਾਹਿਬ ਨੇ ਆਪਣੇ ਚੈਂਬਰ 'ਚ ਮਠਿਆਈ ਵੰਡ ਕੇ ਅਦਾਲਤ ਦੇ ਫੈਸਲੇ ਦਾ ਕੀਤਾ ਸਵਾਗਤ। ਗੱਲਬਾਤ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ ਦੋਸਤੋ ਜੀ, ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਅੱਜ ਮਾਨਸਾ ਮਾਨਯੋਗ ਅਦਾਲਤ ਨੇ ਇੱਕ IPC ਧਾਰਾ ਤਿੰਨ ਸੌ ਛੇ ਮਾਮਲੇ ਵਿੱਚ ਵਿਅਕਤੀਆਂ ਨੂੰ ਜਿਹੜਾ ਫੈਸਲਾ ਸੁਣਾਇਆ ਹੈ। ਅਦਾਲਤ ਨੇ ਮੁਕੱਦਮੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਬਰੀ ਕਰ ਦਿੱਤਾ ਹੈ। ਫੈਸਲਾ ਆਉਣ ਤੋਂ ਬਾਅਦ ਵਕੀਲ ਸਾਹਿਬ ਨੇ ਆਪਣੇ ਚੈਂਬਰ ਦੇ ਵਿੱਚ ਮਠਿਆਈ ਵੰਡ ਕੇ ਅਦਾਲਤ ਦੇ ਫੈਸਲੇ ਦਾ ਸਵਾਗਤ ਕੀਤਾ। ਅੱਜ ਨਿਆਂ ਨੇ ਸੱਚ ਦਾ ਸਾਥ ਦਿੱਤਾ, ਇਹ ਰਾਹਤ ਵਾਲਾ ਫੈਸਲਾ ਹੈ। ਪਰਿਵਾਰ ਨੇ ਵੀ ਇਸ ਫੈਸਲੇ ਤੇ ਸੁੱਖ ਦਾ ਸਾਹ ਲਿਆ ਅਤੇ ਕਿਹਾ ਬੇਕਸੂਰ ਨੂੰ ਇਨਸਾਫ ਮਿਲਿਆ ਹੈ। ਇਸ ਮਾਮਲੇ ਤੇ ਵਕੀਲ ਸਾਹਿਬ ਅਤੇ ਬਰੀ ਵਿਅਕਤੀ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ। ਜੇਕਰ ਇਸ ਖਬਰ ਤੇ ਕਿਸੇ ਨੇ ਆਪਣਾ ਪੱਖ ਰੱਖਣਾ ਹੈ ਤਾਂ ਚੈਨਲ ਨਾਲ ਸੰਪਰਕ ਕਰ ਸਕਦੇ ਹੋ।
ਸਤਾਈ ਤਿੰਨ ਦੋ ਹਜ਼ਾਰ ਅਠਾਰਾਂ ਨੂੰ F I R number ਉੱਨੀ ਤਿੰਨ ਸੌ ਛੇ I P C ਜੋਗਾ ਦੇ ਵਿੱਚ ਦਰਜ ਹੁੰਦੀ ਹੈ, ਜਿਹਦੀ ਜਿਹੜੀ ਕਿ ਸੱਤ ਅੱਠ ਬੰਦਿਆਂ ਤੇ ਦਰਜ ਹੁੰਦੀ ਹੈ। ਅਸਲ ਕੀ ਸੀਗਾ, ਇੱਕ ਮਰਨ ਵਾਲਾ ਵਿਅਕਤੀ ਹੈ ਜਿਹੜਾ ਉਹ ਰੱਲੇ ਪਿੰਡੋਂ ਬਿਲੋਂਗ ਕਰਦਾ ਸੀ। ਉਹ ਕਿਸੇ ਕਾਰਨ ਕਰਕੇ ਉਹਨੇ ਫਾਹਾ ਲੈ ਲਿਆ ਤੇ ਸਾਡੇ ਜਿਹੜੇ ਕਲਾਇੰਟਾਂ ਦੇ ਖਿਲਾਫ ਐਫ ਆਈ ਆਰ ਨੰਬਰ ਉੱਨੀ ਦਰਜ ਹੋ ਗਈ। ਤਾਂ ਦੋ ਹਜ਼ਾਰ ਅਠਾਰਾਂ ਦੀ ਕਾਨੂੰਨੀ ਲੜਾਈ ਤੋਂ ਬਾਅਦ ਅੱਜ ਇਹ ਸਾਰੇ ਬੰਦੇ ਬਾਇਜ਼ਤ ਬਰੀ ਕੀਤੇ ਗਏ ਨੇ। ਕੁਛ ਮੇਰੇ ਕਲਾਇੰਟ ਸੀ ਤੇ ਕੁਛ ਸਾਡੇ ਅ, ਰਜਿੰਦਰ ਪ੍ਰਸਾਦ ਸ਼ਰਮਾ ਜੀ ਨੇ, ਸਾਡੇ ਸੀਨੀਅਰ ਕੌਂਸਲ ਨੇ, ਉਹ ਉਹਨਾਂ ਦੇ ਕਲਾਇੰਟ ਸੀ। ਤਾਂ ਜਿਹੜਾ ਪ੍ਰੋਸੀਕਿਊਸ਼ਨ ਦੀ ਜਿਹੜੀ ਜਿਹੜੀਆਂ ਦਲੀਲਾਂ ਸੀਗੀਆਂ ਜਾਂ ਜਿਹੜਾ ਕੇਸ ਤਿਆਰ ਕੀਤਾ ਸੀ, ਉਹਨੂੰ ਡਿਫੈਂਡ ਕਰਦੇ ਹੋਏ ਅੱਜ ਮਾਨਯੋਗ ਅਦਾਲਤ ਮੈਡਮ ਮਨਦੀਪ ਕੌਰ ਐਡੀਸ਼ਨਲ ਸੈਸ਼ਨ ਜੱਜ ਵੱਲੋਂ ਫੈਸਲਾ ਸੁਣਾਇਆ ਗਿਆ। ਅਸੀਂ ਕੋਰਟ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇਨਸਾਫ ਹੋਇਆ ਤੇ ਜਿਹੜੇ ਇਹ ਗਰੀਬ ਬੰਦੇ ਇਹ ਬਰੀ ਹੋਏ, ਤੇ ਬਹੁਤ ਬਹੁਤ ਧੰਨਵਾਦ ਕੋਰਟ ਦਾ ਜੀ।
ਇਹ ਰਿੰਪੀ ਕੌਰ ਵਗੈਰਾ ਦੇ ਖਿਲਾਫ ਨਾ ਇੱਕ ਪਰਚਾ ਦਰਜ ਹੋਇਆ ਸੀ ਤਿੰਨ ਸੌ ਛੇ ਦੇ, ਧਾਰਾ ਤਿੰਨ ਸੌ ਛੇ ਆਈਪੀਸੀ ਦੇ ਅੰਦਰ ਹੋਇਆ ਸੀ।
ਹੂੰ ਓਕੇ ਜੀ। ਠੀਕ ਹੈ ਜੀ।
ਉਹਦੇ ਵਿੱਚ ਰਿੰਪੀ ਕੌਰ, ਰਿੰਪੀ ਕੌਰ ਦੀ ਮਦਰ, ਉਹਦਾ ਬ੍ਰਦਰ, ਉਹਦੀ ਸਿਸਟਰ ਸੀ ਤੇ ਉਹ ਦੋ ਜਿਹੜੇ ਸੀ, ਜਿਹੜੇ ਵਿਚੋਲੇ ਸੀਗੇ, ਮੁੰਡਾ
ਹੂੰ
ਗੁਰਸੇਵਕ।
ਗੁਰਸੇਵਕ ਸਿੰਘ ਐਂਡ ਉਹਨਾਂ ਦੀ ਮਿਸਿਸ ਸੀ।
ਓਕੇ ਸਰ।
ਇਹਨਾਂ ਦੇ ਖਿਲਾਫ ਅਹ, ਜਿਹੜੇ ਪਰਚੇ ਦੇ ਵਿੱਚ ਆ ਗਏ ਸੀ।
ਓਕੇ ਜੀ।
ਤਾਂ ਦੇਖੋ, ਗਵਾਹੀਆਂ ਨੂੰ ਦੇਖਦੇ ਹੋਏ ਜਾਂ ਇਸ ਤਰ੍ਹਾਂ ਕੋਰਟ ਨੇ ਸਾਡੀ ਜਿਹੜੀ ਹੈ ਡਿਫੈਂਸ ਦੀ ਪਲੀ ਨੂੰ ਉਹ ਕਰਦੇ ਹੋਏ ਅੱਜ ਉਹ ਕੋਰਟ ਨੇ ਬਾਇੱਜ਼ਤ ਬਰੀ ਕਰੇ।
ਸਰ, ਕਿਹੜੀ ਕੋਰਟ ਨੇ ਕੀਤੇ ਨੇ?
ਅਹ, madam Mandeep Kaur.
Okay.
Fast track court ਹੈ।
ਓਕੇ।
ਉਹਨਾਂ ਨੇ ਜਿਹੜਾ ਇਹ ਫੈਸਲਾ ਕੀਤਾ ਔਰ ਕੇਸ ਨੂੰ ਸਾਡੇ ਜਿਹੜੀ ਪਲੀਡਿੰਗ ਨੂੰ ਉਹ ਦੇਖਦੇ ਹੋਏ, ਸਾਡੇ ਡਿਫੈਂਸ ਨੂੰ ਦੇਖਦੇ ਹੋਏ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ, ਅੱਜ ਮਿਠਾਈ ਵੰਡੀ ਜਾ ਰਹੀ ਹੈ, ਕੀ ਮਸਲਾ ਹੈ ਜਿਹੜਾ ਇਹਦੇ ਬਾਰੇ ਦੱਸੋ।
ਇਹ ਤਿੰਨ ਸੌ ਸੀ ਦਾ ਪਰਚਾ ਹੋ ਗਿਆ ਸੀਗਾ ਜੀ।
ਠੀਕ ਹੈ ਜੀ।
ਇੱਕ ਰੱਲੇ ਪਿੰਡ ਮੁੰਡੇ ਨੂੰ ਰਿਸ਼ਤਾ ਕਰਵਾਇਆ ਸੀ ਸਰ।
ਠੀਕ ਹੈ।
ਉਹ ਆਪਦੇ ਘਰੇ ਫਾਹਾ ਲੈ ਕੇ ਮਰ ਗਿਆ ਸੀ।
ਠੀਕ ਹੈ।
ਤੇ ਉਹਦੇ ਪਰਿਵਾਰ ਨੇ ਸਾਡੇ ਤੇ ਇਹ ਝੂਠਾ ਇਲਜ਼ਾਮ ਲਾ ਕੇ ਮੁਕੱਦਮਾ ਦਰਜ ਕਰਵਾਤਾ ਸੀ ਜੀ ਛੇ ਜਣਿਆਂ ਤੇ।
ਠੀਕ ਹੈ।
ਅੱਜ ਵਕੀਲ ਸਾਹਿਬ ਲਖਨਪਾਲ ਜੀ ਨੇ
ਹੂੰ।
ਸ਼ਰਮਾ ਜੀ ਨਾਲ।
ਸਾਡੀ ਵਧੀਆ ਮਦਦ ਕੀਤੀ, ਨਾਲ ਸ਼ਰਮਾ ਜੀ ਨੇ ਜੀ।
ਓਕੇ।
ਤੇ ਸਾਡਾ ਕੇਸ ਬਰੀ ਹੋ ਗਿਆ।